ਵਾਲੇ ਸਮੇਂ ਦੇ ਵਿੱਚ ਸਾਫ਼ ਸੁਥਰਾ ਪਾਣੀ ਪੀਣ ਨੂੰ ਤਰਸਣਗੇ ਪੰਜਾਬ ਦੇ ਲੋਕ, ਲਗਾਤਾਰ ਵੱਧ ਰਿਹਾ ਯੂਰੇਨੀਅਮ। ਇਹ ਤਸਵੀਰਾਂ ਬੋਲਦੀਆਂ ਨੇ ਆਪਣੀ ਜ਼ੁਬਾਨੀ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਜਿਵੇਂ ਕਿ ਲਗਾਤਾਰ ਹਰ ਇੱਕ ਸਰਕਾਰ ਵੱਲੋਂ ਦਾਅਵਾ ਕੀਤਾ ਜਾਂਦਾ ਏ ਕਿ ਵਸਨੀਕਾਂ ਨੂੰ ਚੰਗਾ ਪੀਣ ਵਾਲਾ ਪਾਣੀ ਅਤੇ ਵਾਤਾਵਰਣ ਦੇਣ ਦੀ ਗੱਲ ਕੀਤੀ ਜਾਂਦੀ ਹੈ। ਚੋਣਾਂ ਦੇ ਵਿੱਚ ਅਹਿਮ ਮੁੱਦਾ ਬਣਾਇਆ ਜਾਂਦਾ ਹੈ, ਪਰ ਬਾਅਦ ਦੇ ਵਿੱਚ ਉਹ ਹਵਾ ਹੋ ਜਾਂਦਾ ਹੈ। ਇਹ ਤਸਵੀਰਾਂ ਜੋ ਤੁਸੀਂ ਮੋਬਾਈਲ ਸਕਰੀਨ ਤੇ ਦੇਖ ਰਹੇ ਹੋ, ਨਲਕੇ ਦੇ ਉੱਪਰ ਲਾਲ ਰੰਗ ਕੀਤਾ ਹੋਇਆ ਹੈ, ਕਿਉਂਕਿ ਲਾਲ ਰੰਗ ਖਤਰੇ ਦੀ ਘੰਟੀ ਹੈ। ਪੰਜਾਬ ਦੇ ਵਿੱਚ ਖਤਰੇ ਦੀ ਘੰਟੀ ਇੱਕ ਵਾਰ ਫਿਰ ਵੱਜ ਚੁੱਕੀ ਹੈ ਪੀਣ ਵਾਲੇ ਪਾਣੀ ਨੂੰ ਲੈ ਕੇ। ਇਹ ਤਸਵੀਰਾਂ ਨੇ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੀਆਂ, ਜਿੱਥੇ ਇਹ ਨਲਕੇ ਨੂੰ ਰੰਗ ਕੀਤਾ ਜਾ ਰਿਹਾ ਹੈ ਤੇ ਇਹ ਰੰਗ ਲਾਲ ਕੀਤਾ ਹੋਇਆ ਹੈ। ਇਹਦੇ ਉੱਪਰ ਇੱਕ ਨੋਟਿਸ ਵੀ ਲਾਇਆ ਗਿਆ ਹੈ ਕਿ ਇਸ ਨਲਕੇ ਦਾ ਪਾਣੀ ਪੀਣ ਯੋਗ ਨਹੀਂ, ਕਿਉਂਕਿ ਇਸ ਦੇ ਵਿੱਚ ਯੂਰੇਨੀਅਮ ਦੇ ਤੱਤ ਵੱਧ ਗਏ ਨੇ, ਜੋ ਕਿ ਇਨਸਾਨ ਲਈ ਘਾਤਕ ਸਿੱਧ ਹੁੰਦੇ ਨੇ। ਪਿਛਲੇ ਸਮੇਂ ਦੇ ਵਿੱਚ ਜਲ ਜੀਵਨ ਬਚਾਓ ਮੋਰਚਾ ਵੱਲੋਂ ਸੰਘਰਸ਼ ਕੀਤਾ ਗਿਆ ਸੀ ਅਤੇ ਮੰਗ ਕੀਤੀ ਗਈ ਸੀ ਕਿ ਫਰੀਦਕੋਟ ਦੇ ਪਾਣੀ ਦੇ ਟੈਸਟ ਕਰਾਇਆ ਜਾਵੇ, ਜਿਸ ਦੇ ਤਹਿਤ 7 ਦੇ ਕਰੀਬ ਨਲਕੇ ਨੇ, ਉਹਨਾਂ ਦਾ ਪਾਣੀ ਟੈਸਟ ਲਈ ਭੇਜਿਆ ਗਿਆ ਸੀ ਤੇ ਦੱਸਿਆ ਜਾ ਰਿਹਾ ਨਲਕਿਆਂ ਦਾ ਪਾਣੀ ਯੂਰੇਨੀਅਮ ਪਾਇਆ ਗਿਆ ਅਤੇ ਉਸ ਤੋਂ ਬਾਅਦ ਹੁਣ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਉੱਪਰ ਲਾਲ ਰੰਗ ਲਾ ਕੇ ਨੋਟਿਸ ਲਾਇਆ ਗਿਆ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦੇ ਹੋਇਆਂ ਉੱਥੋਂ ਦੇ ਰਹਿਣ ਵਾਲੇ ਲੋਕਾਂ ਅਤੇ ਸਮਾਜ ਸੇਵੀ ਸ਼ੰਕਰ ਸ਼ਰਮਾ ਨੇ ਦੱਸਿਆ ਕਿ ਲਗਾਤਾਰ ਯੂਰੇਨੀਅਮ ਦੇ ਵਿੱਚ ਵਾਧਾ ਹੋ ਰਿਹਾ, ਜੋ ਕਿ ਸਾਡੇ ਸਰੀਰ ਲਈ ਘਾਤਕ ਹੈ, ਪਰ ਪ੍ਰਸ਼ਾਸਨ ਵੱਲੋਂ ਅਤੇ ਸਰਕਾਰਾਂ ਵੱਲੋਂ ਸਿਰਫ ਲਾਲ ਰੰਗ ਕਰਕੇ ਇਸ ਨੂੰ ਛੱਡ ਦਿੱਤਾ ਗਿਆ ਹੈ। ਪਰ ਹੁਣ ਇਹਦੇ ਬਾਰੇ ਸੋਚਣਾ ਲੋਕਾਂ ਨੂੰ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਬੋਤਲਾਂ ਵਾਲਾ ਪਾਣੀ ਪੀਣ ਲਈ ਮਜਬੂਰ ਹੋ ਜਾਣਗੇ, ਜੇਕਰ ਇਸੇ ਤਰ੍ਹਾਂ ਹੀ ਯੂਰੇਨੀਅਮ ਵੱਧਦਾ ਰਿਹਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜੋ ਲੁਧਿਆਣਾ ਇੰਡਸਟਰੀ ਦਾ ਗੰਦਾ ਪਾਣੀ ਹੈ ਜਾਂ ਜੀਰਾ ਫੈਕਟਰੀ ਦਾ ਮਾਮਲਾ ਸੀ, ਉਸ ਕਾਰਨ ਪਹਿਲਾਂ ਹੀ ਪੰਜਾਬ ਦਾ ਪਾਣੀ ਜਿਹੜਾ ਹਵਾ ਪ੍ਰਦੂਸ਼ਣ ਹੋਈ ਸੀ ਤੇ ਨਾਲ ਦੀ ਨਾਲ ਜ਼ਮੀਨੀ ਪਾਣੀ ਵੀ ਜਿਹੜਾ ਪ੍ਰਦੂਸ਼ਣ ਹੋ ਚੁੱਕਿਆ, ਜਿਸ ਦੀਆਂ ਕਿ ਮੂੰਹ ਬੋਲਦੀਆਂ ਇਹ ਤਸਵੀਰਾਂ ਨੇ। ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਮਹਿਕਮਾ ਆਪਣਾ ਹੀ ਪੱਖ ਰੱਖ ਰਿਹਾ ਹੈ। ਤੁਸੀਂ ਵੀ ਸੁਣੋ ਇਸ ਬਾਰੇ ਕੀ ਕਹਿੰਦੇ ਨੇ ਮੁਹੱਲਾ ਵਾਸੀ ਅਤੇ ਸਮਾਜ ਸੇਵੀ ਸ਼ੰਕਰ ਸ਼ਰਮਾ ਤੇ ਮਹਿਕਮੇ ਦੇ ਅਧਿਕਾਰੀ।
ਗੱਲ ਇਹ ਆ ਵੀ ਫਰੀਦਕੋਟ ਦਾ ਪਾਣੀ ਸਾਰਾ ਖਰਾਬ ਹੋ ਚੁੱਕਿਆ ਹੈ। ਰਾਜਾ ਮਾਈਨਰ ਦਾ ਪਾਣੀ ਆਉਂਦਾ ਸੀ, ਉਹ ਵੀ ਦੇ ਨਹੀਂ ਰਹੀ ਐਤਕੀ ਸਰਕਾਰ। ਪਤਾ ਨਹੀਂ ਕੀ ਕਰ ਰਹੇ ਆ। ਫਰੀਦਕੋਟ ਦਾ ਜਿਹੜਾ ਸਾਡੇ ਨਲਕਾ ਲੱਗਿਆ ਸੀ, ਉਹਦਾ ਪਾਣੀ ਬਿਲਕੁਲ ਖਰਾਬ ਆ। ਨਾਲੀਆਂ ਦਾ ਬੁਰਾ ਹਾਲ ਆ ਜੀ। ਕੁੱਲ ਮਿਲਾ ਕੇ ਸਾਡੇ ਪਾਣੀ ਦਾ ਬੇੜਾ ਗਰਕ ਕੀਤਾ ਪਿਆ ਜੀ। ਨਹਿਰਾਂ ਪੱਕੀਆਂ ਕਰਤੀਆਂ, ਪੱਕੀਆਂ ਕਰਨ ਨਾਲ ਹੋਰ ਵੀ ਪਾਣੀ ਦਾ ਲੈਵਲ ਡਾਊਨ ਹੋ ਗਿਆ ਸਾਡੇ। ਨਾ ਸਾਡੇ ਸਰਕਾਰ ਪਾਣੀ ਛੱਡ ਰਹੀ ਹੈ ਜੀ। ਹੋਰ ਬਸ ਬਹੁਤ ਬੁਰਾ ਹਾਲ ਆ ਪਾਣੀ ਵੱਲੋਂ ਦਾ।
ਮੰਗ ਕੀ ਕਰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਰਾਜਾ ਮਾਈਨਰ ਦਾ ਪਾਣੀ ਛੱਡਿਆ ਜਾਵੇ, ਸਾਡੇ ਵੀ ਇੱਥੇ ਫਰੀਦਕੋਟ ਸੁੰਦਰ ਨਗਰ ਚ ਆਇਆ ਆਵੇ। ਸਾਡੇ ਪਾਣੀ ਤਾਂ ਕੋਈ ਵੀ ਨਹੀਂ ਆਂਦਾ, ਨਹਿਰੀ ਪਾਣੀ ਤਾਂ ਆਂਦਾ ਹੀ ਨਹੀਂ।
ਨਲਕਿਆਂ ਤੇ ਡਿਪੈਂਡਡ ਹੈ?
ਡਿਪੈਂਡਡ ਨਲਕਿਆਂ ਤੇ ਜਾਂ ਆਰਓ ਤੇ ਆ ਜੀ।
ਨਲਕਿਆਂ ਤੇ ਯੂਰੇਨੀਅਮ ਆ ਗਿਆ।
ਹਾਂ, ਉਹ ਯੂਰੇਨੀਅਮ ਆ ਗਿਆ ਹੁਣ ਬਸ ਜੀ ਬਸ। ਆਰਓ ਤੇ ਹੈਗੇ ਆ, ਆਰਓ ਦਾ ਪਾਣੀ ਉਂਝ ਗੋਡਿਆਂ ਲਈ ਖਰਾਬ ਆ ਜੀ।
ਨਲਕਿਆਂ ਦਾ
ਗੱਲ ਕਰੀਏ, ਨਲਕਿਆਂ ਤੇ ਕੋਈ ਰੰਗ ਲਾ ਦਿੱਤਾ ਨਹੀਂ, ਕੀ ਪ੍ਰਸ਼ਾਸਨ ਨੂੰ ਇਹਨਾਂ ਦੇ ਵੋਟ ਵਾਲੀ ਕੋਈ ਨਹੀਂ ਰੰਗ ਨਹੀਂ ਸਾਰਨਾ ਚਾਹੀਦਾ?
ਇਹ ਤਾਂ ਰੰਗ ਨਾਲ ਸਾਰ ਗਏ ਜੀ, ਇੱਕ ਪੋਸਟਰ ਜਿਹਾ ਲਾ ਗਏ ਆ ਜੀ, ਬਸ ਇੰਨਾ ਕੁ ਕਰਕੇ ਗਏ ਆ। ਇਹ ਤਾਂ ਹੈ ਨਹੀਂ ਵੀ ਪਾਣੀ ਛੱਡ ਦਈਏ ਅਸੀਂ ਨਹਿਰਾਂ ਦਾ ਪਾਣੀ ਛੱਡ ਦਈਏ, ਕੋਈ ਪਾਣੀ ਆਂਦਾ ਨਹੀਂ, ਇਹ ਬਸ ਰੰਗ ਲਾਲ ਕਰ ਜਾਂਦੇ ਆ ਉਹ ਫਿਰ ਲੋਕੀ।
ਸਪਲਾਈ ਨਹੀਂ ਹੁੰਦੀ?
ਨਾ ਜੀ ਨਾ, ਬਹੁਤ ਘੱਟ ਆਉਂਦੀ ਹੈ ਜੀ।
ਲਾਲ ਰੰਗ ਸਿਰਫ ਇਹ ਲਾਲ ਰੰਗ ਨਹੀਂ ਜੀ, ਤਰਾਸਦੀ ਹੈ ਸਾਡੇ ਫਰੀਦਕੋਟ ਵਾਲਿਆਂ ਦੀ ਔਰ ਨਲਾਇਕੀ ਹੈ ਸਾਡੇ ਫਰੀਦਕੋਟ ਪ੍ਰਸ਼ਾਸਨ ਦੀ। ਇਹ ਲਾਲ ਰੰਗ ਕਰਕੇ ਪ੍ਰਸ਼ਾਸਨ ਨੇ ਇਹ ਗੱਲ ਕਹਿਤੀ ਹੈ ਜੀ, ਸਾਡੀ ਹੁਣ ਜਿਹੜੀ ਡਿਊਟੀ ਸੀ ਉਹ ਪੂਰੀ ਹੋ ਗਈ ਹੈ, ਇਸ ਪਾਣੀ 'ਚ ਯੂਰੇਨੀਅਮ ਆ ਗਿਆ, ਇਹਦੇ ਵਿੱਚ ਹੈਵੀ ਮੈਟਲ ਆ ਗਈਆਂ, ਅਸੀਂ ਇਹਦੇ ਉੱਤੇ ਲਾਲ ਰੰਗ ਕਰਤਾ, ਸਾਡੀ ਡਿਊਟੀ ਖਤਮ, ਹੁਣ ਸ਼ਹਿਰ ਵਾਲੇ ਜਾਣਨ ਜਾਂ ਉਹਨਾਂ ਦਾ ਕੰਮ ਜਾਣੇ। ਇਹ ਨਹੀਂ ਦੱਸ ਰਹੇ ਵੀ ਜੇ ਇਹਦੇ 'ਚ ਯੂਰੇਨੀਅਮ ਆ ਗਿਆ ਤਾਂ ਬਾਕੀ ਜਿਹੜੇ ਨਲਕੇ ਜਿਨ੍ਹਾਂ ਦੀਆਂ ਰਿਪੋਰਟਾਂ ਨਹੀਂ ਹੋਈਆਂ ਜਾਂ 7 ਸੈਂਪਲ ਕੀਤੇ ਸੀਗੇ, ਉਹਦੇ ਵਿੱਚੋਂ ਪੰਜਾਂ ਦੇ ਵਿੱਚ ਹੈਵੀ ਮੈਟਲ ਤੇ ਯੂਰੇਨੀਅਮ ਆਇਆ, ਰੰਗ ਸਿਰਫ ਦੋਵਾਂ ਤੇ ਹੀ ਕਿਉਂ ਕੀਤਾ, ਸਾਨੂੰ ਸਮਝ ਨਹੀਂ ਆ ਰਹੀ ਹੈਗੀ ਇਹ। ਅਸੀਂ ਇਹਨਾਂ ਤੋਂ ਮੰਗ ਇਹ ਕਰ ਰਹੇ ਹਾਂ ਵੀ ਜਿਹੜੇ ਫਰੀਦਕੋਟ ਦਾ ਬਾਕੀ ਪਾਣੀ ਹੈ ਉਹਦੇ ਵੀ ਸੈਂਪਲ ਕਰਵਾਏ ਜਾਣ, ਸੈਂਪਲ ਕਰਵਾਉਣ ਤੋਂ ਬਾਅਦ ਉਹਦੀਆਂ ਰਿਪੋਰਟਾਂ ਜਨਤਕ ਕੀਤੀਆਂ ਜਾਣ, ਜਿਹੜੀਆਂ ਕਿ ਇਹ ਪਿਛਲੇ ਲੰਬੇ ਸਮੇਂ ਤੋਂ ਨਹੀਂ ਕਰ ਰਹੇ ਸੀ। ਇਹ ਵੀ ਸਾਨੂੰ ਕਿਸੇ ਨਾ ਕਿਸੇ ਤਰੀਕੇ ਇਹਨਾਂ ਨੇ ਸਾਨੂੰ ਰਿਪੋਰਟਾਂ ਦਿੱਤੀਆਂ ਨਹੀਂ, ਸਾਨੂੰ ਕਿਸੇ ਨਾ ਕਿਸੇ ਤਰੀਕੇ ਰਿਪੋਰਟਾਂ ਮਿਲ ਗਈਆਂ ਤੇ ਅਸੀਂ ਜਨਤਕ ਕਰਤੀਆਂ ਹੈਗੀਆਂ, ਪਰ ਪ੍ਰਸ਼ਾਸਨ ਤੇ ਜਿਹੜੀ ਅੱਜ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ ਇਹ ਰਿਪੋਰਟਾਂ ਨੂੰ ਜਨਤਕ ਨਹੀਂ ਕਰਨਾ ਚਾਹੁੰਦੀ, ਕਿਉਂਕਿ ਇਹਨਾਂ ਦੀ ਆਪਦੀ ਨਲਾਇਕੀ ਸਾਹਮਣੇ ਆਉਂਦੀ ਹੈ।
ਕਿਹੜੇ ਕਿਹੜੇ ਥਾਵਾਂ ਦੇ ਕਿੰਨੇ ਸੈਂਪਲ ਜਿਹੜੇ ਸੀਗੇ ਹੋਏ ਆ, ਪੋਜ਼ਿਟਿਵ ਆਏ ਆ ਤੇ ਕਿੱਥੇ ਕਿੱਥੇ ਨੇ ਉਹ ਲੱਗੇ ਨਾਲ?
7 ਸੈਂਪਲ ਸੀਗੇ ਜੀ, ਜਿਹਦੇ ਵਿੱਚੋਂ ਸਾਨੂੰ 2 ਪਤਾ ਸੀ। ਅਸੀਂ ਨਹਿਰਾਂ ਦੀ ਲੜਾਈ ਕਿਉਂ ਲੜ ਰਹੇ ਸੀਗੇ ਵੀ ਸਿਰਫ ਨਹਿਰਾਂ ਵਾਲਾ ਪਾਣੀ ਹੀ ਪੀਣ ਯੋਗ ਹੁੰਦਾ ਹੈ, ਨਹਿਰ ਦਾ ਪਾਣੀ ਸੀਪੇਜ ਹੋ ਕੇ ਧਰਤੀ ਹੇਠ ਜਾਂਦਾ ਹੈ ਤੇ ਉਹਦੇ 'ਚ ਕਿਤੇ ਨਾ ਕਿਤੇ ਸ਼ੁੱਧਤਾ ਵੱਧ ਜਾਂਦੀ ਹੈਗੀ ਤੇ ਉਹਨੂੰ ਪੀਣ ਯੋਗ ਬਣਾ ਦਿੰਦਾ ਹੈ। ਉਹਨਾਂ ਦਾ ਸਾਨੂੰ ਪਤਾ ਸੀ ਵੀ ਉਹ ਰਿਪੋਰਟ ਸਹੀ ਆਊਗੀ ਔਰ ਉਹਦੇ ਸੈਂਪਲ ਅਸੀਂ ਤਾਂ ਕਰਵਾਏ ਸੀ ਵੀ ਅਸੀਂ ਜਿਹੜੀ ਨਹਿਰ ਦੀ ਲੜਾਈ ਲੜੀ ਹੈ ਉਹ ਵੀ ਲੋਕਾਂ ਨੂੰ ਤਸੱਲੀ ਹੋਵੇ ਵੀ ਜਿਹੜੀ ਇਹ 3 ਸਾਲ ਲੜਾਈ ਲੜ ਕੇ ਨਹਿਰਾਂ ਦੀ ਇੱਟਾਂ ਦਾ ਤਲ ਬਣਵਾਇਆ ਗਿਆ ਉਹ ਕਿਉਂ ਬਣਵਾਇਆ ਗਿਆ। ਉਹਨਾਂ ਦੇ ਸੈਂਪਲ ਬਿਲਕੁਲ ਸਹੀ ਆਏ ਹੈ ਜੀ। ਬਾਕੀ ਸਾਰੇ ਸ਼ਹਿਰ ਦੇ ਵਿੱਚ ਯੂਰੇਨੀਅਮ ਔਰ ਹੈਵੀ ਮੈਟਲ ਆਈਆਂ ਹੈਗੀਆਂ, ਜਿਨ੍ਹਾਂ ਚੋਂ ਸੈਂਪਲ ਕਰਵਾਏ ਗਏ ਸੀ, 7 ਸੈਂਪਲ ਸੀਗੇ, 5 ਫੇਲ ਹੋ ਗਏ ਹੈ ਜੀ, 2 ਪਾਸ ਹੈਗੇ ਆ ਜਿਹੜੇ, ਔਰ ਉਹ ਕਿਹੜੇ ਹੈਗੇ ਜਿਹੜੇ ਨਹਿਰਾਂ ਦੇ ਨੇੜੇ ਨੇੜੇ ਆ। ਉਹਦਾ ਤਾਂ ਸਾਰੇ ਸ਼ਹਿਰ ਨੂੰ ਹੀ ਪਤਾ ਸੀਗਾ ਜੀ ਉਹਦੇ ਸਹੀ ਆਊਗਾ, ਔਰ ਉਹ ਅਸੀਂ ਕਰਵਾਇਆ ਵੀ ਤਾਂ ਸੀ ਵੀ ਫਰਕ ਪਤਾ ਚੱਲੇ। ਜੇ ਸਾਰੇ ਸ਼ਹਿਰ ਦੇ ਵਿੱਚ ਹੀ ਯੂਰੇਨੀਅਮ ਔਰ ਹੈਵੀ ਮੈਟਲ ਆ ਗਿਆ ਤਾਂ ਲੋਕਾਂ ਨੂੰ ਇਹ ਹੋ ਜਾਣਾ ਵੀ ਪਾਣੀ ਪੀਏ ਕਿਹੜਾ ਫਿਰ। ਨਹਿਰ ਦਾ ਪਾਣੀ ਪੀਣ ਯੋਗ ਹੈ, ਬਾਕੀ ਸਾਰੇ ਸ਼ਹਿਰ ਦਾ ਪਾਣੀ ਪੀਣ ਯੋਗ ਨਹੀਂ ਹੈਗਾ। ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਫਰੀਦਕੋਟ ਨੂੰ ਵਾਟਰ ਟਰੀਟਮੈਂਟ ਪਲਾਂਟ ਦਿੰਦੇ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਜਿਹੜੇ ਕਹਿੰਦੇ ਸੀ ਜੀ ਅਸੀਂ ਤੁਹਾਨੂੰ ਸ਼ੁੱਧ ਹਵਾ ਪਾਣੀ ਦੇਵਾਂਗੇ, ਬਾਕੀ ਵਿਕਾਸ ਤਾਂ ਬਹੁਤ ਦੂਰ ਦੀਆਂ ਗੱਲਾਂ ਰਹੀਆਂ, ਇਹ ਸਾਨੂੰ ਪਾਣੀ ਵੀ ਨਹੀਂ ਦੇ ਸਕੇ। ਉਲਟਾ ਨਹਿਰਾਂ ਪੱਕੀਆਂ ਕਰਕੇ ਜਿਹੜਾ ਸਾਡਾ ਪੀਣ ਯੋਗ ਪਾਣੀ ਸੀ ਉਹ ਵੀ ਖੋਹਣ ਜਾ ਰਹੇ ਸੀਗੇ। ਜਿਹੜਾ ਲੋਕਾਂ ਨੇ ਹਿੰਮਤ ਕੀਤੀ, ਕਿਸਾਨ ਯੂਨੀਅਨ ਨੇ ਹਿੰਮਤ ਕੀਤੀ, ਸੰਸਥਾਵਾਂ ਨੇ ਹਿੰਮਤ ਕੀਤੀ ਤੇ ਆਪਦਾ ਜਿਹੜਾ ਤਲ ਸੀ ਇੱਟਾਂ ਦਾ ਬਣਵਾਇਆ। ਪਰ ਅੱਜ ਦੀ ਡੇਟ ਦੇ ਵਿੱਚ ਸ਼ਹਿਰ ਵਾਲਿਆਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ, ਤੁਸੀਂ ਇਸ ਭੁਲੇਖੇ 'ਚ ਨਾ ਰਹੀਓ ਵੀ ਸਾਡੇ ਘਰੇ ਤਾਂ ਆਰਓ ਲੱਗਿਆ, ਸਾਨੂੰ ਸ਼ੁੱਧ ਪੀਣ ਲਈ ਪਾਣੀ ਮਿਲਦਾ ਪਿਆ। ਕੋਈ ਵੀ ਆਰਓ ਪਾਣੀ ਦੇ ਵਿੱਚੋਂ ਹੈਵੀ ਮੈਟਲ ਔਰ ਯੂਰੇਨੀਅਮ ਨਹੀਂ ਕੱਢ ਦਿੰਦਾ, ਉਹ ਸਿਰਫ ਉਹਦਾ TDS level ਵਧਾਉਂਦਾ ਹੈ। ਜੇ ਆਪਾਂ ਇਸ ਨਲਕੇ ਦਾ ਜੇ ਚੈੱਕ ਕਰ ਲਈਏ, ਇਹਦੇ ਵਿੱਚ ਹੈਵੀ ਮੈਟਲ ਵੀ ਆਈਆਂ, ਇਹ 'ਚ ਯੂਰੇਨੀਅਮ ਵੀ ਆਇਆ, ਪਰ ਜੇ ਇਹਦਾ TDS level check ਕਰੀਏ ਤੇ ਪਾਣੀ ਪੀਣ ਯੋਗ ਹੈ।
ਇਹ ਸਿਰਫ ਆਪਾਂ ਨੂੰ ਭੰਬਲ ਭੂਸੇ 'ਚ ਪਾਉਣ ਵਾਸਤੇ ਲੋਕਾਂ ਨੂੰ ਇੱਕ TDS ਪੈਮਾਨਾ ਆਪਣੇ ਅੱਗੇ ਰੱਖ ਦਿੱਤਾ ਗਿਆ ਵੀ ਲੋਕੀ TDS ਦੇਖ ਦੇਖ ਹੀ ਪਾਣੀ ਪੀ ਚੱਲਣ। ਉਹਦੇ ਅੱਗੇ ਜਿਹੜੇ ਫਰਦਰ ਟੈਸਟ ਹੁੰਦੇ ਆ, ਨਾ ਸਰਕਾਰ ਨੇ ਕਦੀ ਆਪ ਕਰਾਉਣੇ ਚਾਹੇ। ਲੋਕਾਂ ਨੂੰ ਤਾਂ ਜੋ ਸਰਕਾਰ ਨੇ ਗਾਈਡਲਾਈਨ ਦੇ ਰੱਖੀ ਆ ਵੀ ਲੋਕਾਂ ਨੂੰ ਤਾਂ ਰਿਪੋਰਟ ਦੇਣੀ ਨਹੀਂ ਨਾ ਹੈਗੀ।
ਸ਼ੰਕਰ ਜੀ, ਕੀ ਲੱਗਦਾ ਫਰੀਦਕੋਟ ਦੇ ਪਾਣੀ ਦੇ ਵਿੱਚ ਯੂਰੇਨੀਅਮ ਆਉਣਾ ਕਾਰਨ ਕੀ ਮੰਨਦੇ ਹੋ ਇਸ ਚੀਜ਼ ਨੂੰ?
ਕਾਰਨ ਇਹਦਾ ਇੱਕ ਨਹੀਂ ਹੁੰਦਾ ਜੀ, ਕਈ ਕਾਰਨ ਹੁੰਦੇ ਆ ਇਹਦੇ। ਇਹਦੇ ਵਿੱਚ ਜਦੋਂ ਆਪਾਂ DAP ਦੀ ਵੱਧ ਵਰਤੋਂ ਕਰਦੇ ਆ, ਉਹਦੇ ਨਾਲ ਵੀ ਹੋ ਜਾਂਦਾ। ਹੁਣ ਜੇ ਆਪਾਂ ਸੋਚੀਏ ਇੱਥੇ ਤਾਂ ਨਹੀਂ DAP ਦੀ ਵਰਤੋਂ ਹੋ ਰਹੀ, ਇਹ ਧਰਤੀ ਹੇਠਲਾ ਪਾਣੀ ਜਦੋਂ ਥੱਲੇ ਕਪਿਲਰੀ ਟਿਊਬਸ ਦੇ ਵਿੱਚ ਵਗਦਾ ਨਾ, ਜਦੋਂ ਇਹ ਚਟਾਨਾਂ ਦੇ ਨਾਲ ਜਾਂ ਕਪਿਲਰੀ ਟਿਊਬਸ ਦੇ ਨਾਲ ਘਰਸ਼ਣ ਕਰਕੇ ਪਾਣੀ ਲੰਘਦਾ, ਹਰ ਚੀਜ਼ ਦਾ ਐਕਸ਼ਨ ਔਰ ਰਿਐਕਸ਼ਨ ਹੈ। ਕਿਸੇ ਚੀਜ਼ ਦੇ ਨਾਲ ਪਾਣੀ ਮਿਲ ਕੇ ਅੰਮ੍ਰਿਤ ਬਣ ਜਾਂਦਾ, ਕਿਸੇ ਚੀਜ਼ ਦੇ ਨਾਲ ਪਾਣੀ ਮਿਲ ਕੇ ਜ਼ਹਿਰ ਬਣ ਜਾਂਦਾ। ਇਹ ਉਹ ਚੀਜ਼ ਹੈ, ਆਪਣੇ ਧਰਤੀ ਹੇਠ ਜਿਹੜਾ ਯੂਰੇਨੀਅਮ ਔਰ ਹੈਵੀ ਮੈਟਲ ਆ ਰਿਹਾ, ਇਹਦੇ ਇੱਕ ਕਾਰਨ ਨਹੀਂ ਆਪਾਂ ਕਹਿ ਸਕਦੇ, ਇਹਦੇ ਬਹੁਤ ਕਾਰਨ ਹੈਗੇ ਆ। ਔਰ ਜਿਹੜਾ ਇੱਕ ਕਾਰਨ ਸਭ ਤੋਂ ਵੱਡਾ ਸਾਨੂੰ ਨਜ਼ਰ ਆਉਂਦਾ ਹੈਗਾ, ਪਿੱਛੇ ਜੇ ਆਪਾਂ ਨੇ ਗੱਲ ਕੀਤੀ ਸੀ ਜੀਰਾ ਫੈਕਟਰੀ ਦੀ, ਜੀਰਾ ਫੈਕਟਰੀ ਦਾ ਬੰਦ ਹੋਣ ਦਾ ਕਾਰਨ ਕੀ ਸੀ? ਉਹ ਜਿਹੜਾ ਉਹਦਾ ਵੇਸਟ ਸੀਗਾ ਪਾਣੀ ਫੈਕਟਰੀ ਦਾ, ਉਹ ਧਰਤੀ ਹੇਠ ਪਾ ਰਹੇ ਸੀ। ਉਹ ਕੀ ਉਹ ਸਿਰਫ ਜੀਰੇ ਨੂੰ ਇਫੈਕਟ ਕਰੂਗਾ? ਨਹੀਂ, ਉਹ ਆਲੇ ਦੁਆਲੇ ਦੇ ਕਈ ਜ਼ਿਲ੍ਹਿਆਂ ਨੂੰ ਇਫੈਕਟ ਕਰੂਗਾ। ਇਸ ਤਰ੍ਹਾਂ ਹੀ ਜਿਵੇਂ ਲੁਧਿਆਣੇ ਡਾਈਂਗ ਇੰਡਸਟਰੀ ਹੈਗੀ ਹੈ, ਉਹ ਜਿਹੜਾ ਵੇਸਟ ਪਾਣੀ ਸੰਸਥਾਵਾਂ ਨੇ ਖੜੇ ਹੋ ਕੇ ਇਹ ਤਾਂ ਕਰਵਾਤਾ ਵੀ ਉਹ ਬੁੱਢੇ ਨਾਲੇ 'ਚ ਨਾ ਪਾਉਣ, ਪਰ ਉਹ ਪਾਣੀ ਨੂੰ ਸਿੱਟਣ ਕਿੱਥੇ? ਟਰੀਟ ਤਾਂ ਉਹ ਕਰ ਨਹੀਂ ਰਹੇ। ਜਿਹੜੇ ਅਰਬਾਂ ਰੁਪਏ ਦੇ ਟਰੀਟਮੈਂਟ ਪਲਾਂਟ ਲੱਗਦੇ, ਉਹ ਤਾਂ ਉਹ ਲਾ ਨਹੀਂ ਸਕਦੇ। ਉਹ ਕੀ ਕਰ ਰਹੇ ਆ? ਧਰਤੀ ਹੇਠ ਪਾਣੀ ਨੂੰ ਸਿੱਟ ਰਹੇ ਹੈਗੇ ਆ, ਜੋ ਸਾਨੂੰ ਖਦਸ਼ਾ ਹੈ। ਜੇ ਧਰਤੀ ਹੇਠ ਪਾਣੀ ਉਹ ਸੁੱਟਿਆ ਜਾ ਰਿਹਾ ਤੇ ਆਹੀ ਰਿਜ਼ਲਟ ਆਉਣਗੇ। ਹਰੇਕ ਪਾਣੀ 'ਚ ਨਲਕੇ 'ਚ ਯੂਰੇਨੀਅਮ ਆਊਗਾ, ਹਰੇਕ ਦੇ ਵਿੱਚ ਹੈਵੀ ਮੈਟਲ ਆਉਣਗੀਆਂ ਔਰ ਘਰ ਘਰ ਬਿਮਾਰ ਆਪਾਂ ਐਵੇਂ ਨਹੀਂ ਹੋ ਰਹੇ। ਆਪਣੇ ਬਜ਼ੁਰਗ ਇੰਨੀ ਇੰਨੀ ਉਮਰ ਘੱਟ ਜਾਂਦੇ ਸੀਗੇ, ਅੱਜ 40 45 ਸਾਲ ਤੋਂ ਉੱਪਰ ਕਿਸੇ ਦੇ ਵਿੱਚ ਹਿੰਮਤ ਹੈ ਨਹੀਂ ਤੁਰਨ ਦੀ, ਕਿਸੇ ਦੇ ਗੋਡਿਆਂ 'ਚ ਦਰਦ ਹੈ, ਕਿਸੇ ਨੂੰ ਕਿਡਨੀ ਦੀ ਪ੍ਰੋਬਲਮ ਹੈ, ਕਿਸੇ ਨੂੰ ਕੈਂਸਰ ਹੈ, ਕਿਸੇ ਨੂੰ ਕੁਛ ਹੈ। ਗੰਭੀਰ ਬਿਮਾਰੀਆਂ ਨਾਲ ਆਪਾਂ ਜਕੜੇ ਹੋਏ ਆ। ਉਹਦਾ ਹੋਰ ਕੋਈ ਕਾਰਨ ਨਹੀਂ, ਉਹਦਾ ਨਲਕਾ ਹੀ ਹੈ।
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਕੀਤੀ? ਪ੍ਰਸ਼ਾਸਨ ਨਾਲ ਗੱਲਬਾਤ ਕੀਤੀ?
ਪ੍ਰਸ਼ਾਸਨ ਨੇ ਜੀ ਅੱਖਾਂ ਅੱਖਾਂ ਤੇ ਪੱਟੀ ਬੰਨ੍ਹ ਰੱਖੀ ਹੋਈ ਹੈ। ਉਹ ਸਰਕਾਰ ਦੇ ਇੱਕ ਪਪਟ ਬਣੇ ਹੋਏ ਆ, ਜਿਹਨੂੰ ਆਪਾਂ ਕਠਪੁਤਲੀ ਕਹਿ ਦਿੰਦੇ ਹੈਗੇ ਆ। ਜਿਵੇਂ ਸਰਕਾਰ ਉਹਨਾਂ ਨੂੰ ਚਲਾ ਰਹੀ ਹੈ, ਉਹ ਚੱਲ ਰਹੇ ਹੈ। ਉਹ ਇਹ ਨਹੀਂ ਸਮਝਦੇ ਜਿਹੜੀ ਉਹਨਾਂ ਨੂੰ ਲੱਖਾਂ ਰੁਪਏ ਦੀਆਂ ਤਨਖਾਹਾਂ ਮਿਲਦੀਆਂ, ਉਹ ਲੋਕਾਂ ਦੇ ਟੈਕਸ ਦੇ ਪੈਸੇ ਚੋਂ ਮਿਲਦੀਆਂ, ਨਾ ਕਿ ਸਰਕਾਰ ਦਿੰਦੀ ਹੈਗੀ ਹੈ। ਔਰ ਪ੍ਰਸ਼ਾਸਨ ਨੂੰ ਸਮਝਣਾ ਚਾਹੀਦਾ ਹੈ ਵੀ ਇਹ ਤੁਹਾਡੀ ਜ਼ਿੰਮੇਵਾਰੀ ਹੈ, ਇਹ ਨਲਕਿਆਂ ਤੇ ਰੰਗ ਕਰਕੇ ਤੁਹਾਡੀ ਡਿਊਟੀ ਖਤਮ ਨਹੀਂ ਹੋਗੀ। ਤੁਸੀਂ ਸਾਨੂੰ ਇਹ ਵੀ ਤਾਂ ਦੱਸੋ ਨਾ, ਚਲੋ ਤੁਸੀਂ ਕਹਤਾ ਵੀ ਆਹ ਪਾਣੀ ਨਾ ਪੀਓ, ਨਹੀਂ ਪੀਂਦੇ ਜੀ, ਫਿਰ ਪੀਏ ਕਿਹੜਾ? ਸਾਨੂੰ ਤੁਸੀਂ ਮੁੱਲ ਦੇ ਪਾਣੀ ਬੰਨੀ ਧੱਕ ਰਹੇ ਹੋ, ਉਹ ਸਾਨੂੰ ਸਭ ਨੂੰ ਸਮਝ ਆ ਰਿਹਾ ਹੈਗਾ। ਇਹ ਕਾਰਪੋਰੇਟ ਦੀ ਜਿਹੜੀ ਲੁਕਵੀਂ ਨੀਤੀ ਹੈਗੀ ਹੈ, ਉਹ ਅਖੀਰ ਇਹਨਾਂ ਨੇ ਆਉਣ ਵਾਲੇ 5-4 ਸਾਲਾਂ ਦੇ ਵਿੱਚ ਹਰ ਘਰ ਦੇ ਵਿੱਚ ਮੁੱਲ ਦਾ 5-7 10 ਹਜ਼ਾਰ ਰੁਪਏ ਦਾ ਖਰਚਾ ਪਾਣੀ ਲੋਕਾਂ ਨੂੰ ਕਰਨਾ ਹੀ ਪਿਆ ਕਰਨਾ, ਹੋਰ ਲੋਕਾਂ ਕੋਲੇ ਕੋਈ ਚਾਰਾ ਨਹੀਂ ਬਚੂਗਾ।
ਕੀ ਕਾਰਨ ਹੈ ਜਿਹੜੇ ਰੈੱਡ ਰੰਗ ਕੀਤਾ ਜਾ ਰਿਹਾ?
ਇਹ ਜੀ ਫਰੀਦਕੋਟ ਸ਼ਹਿਰ ਦੇ ਵਿੱਚ ਜਿਹੜਾ ਪਾਣੀ ਸੰਬੰਧੀ ਜਲ ਬਚਾਓ ਮੋਰਚਾ ਨੇ ਸਾਡੇ ਤੱਕ ਪਹੁੰਚ ਕੀਤੀ ਸੀਗੀ। ਉਹਨਾਂ ਨੇ ਸ਼ਹਿਰ ਦੇ ਵਿੱਚ ਜਿਹੜੇ ਕੋਈ ਪ੍ਰਾਈਵੇਟ ਨਲਕੇ ਜਾਂ ਟਿਊਬਵੈੱਲ ਲੱਗੇ ਹੋਏ ਸੀ, ਉਹਨਾਂ ਦੇ ਸੈਂਪਲ ਲੈ ਕੇ ਸਾਡੇ ਤੋਂ ਟੈਸਟ ਕਰਵਾਏ ਸੀਗੇ ਤੇ ਉਹਦੇ ਵਿੱਚ ਦੋ ਕੁ ਨਲਕੇ ਜਿਹੜੇ ਹੈਂਡ ਪੰਪ ਸੀਗੇ ਫਿਰੋਜ਼ਪੁਰ ਰੋਡ ਤੇ, ਇੱਕ ਗੰਗਾ ਨਰਸਰੀ ਦੇ ਕੋਲ ਸੀ, ਇੱਕ ਚਰਚ ਦੇ ਨੇੜੇ ਸੀਗਾ। ਉਹਨਾਂ ਦਾ ਸੈਂਪਲ ਹੈ ਜਿਹੜਾ, ਉਹਦੇ ਵਿੱਚ ਯੂਰੇਨੀਅਮ ਦੀ ਮਾਤਰਾ ਜਿਹੜੀ ਉਹ ਵੱਧ ਪਾਈ ਗਈ ਸੀਗੀ।
ਤਾਂ ਅਸੀਂ ਉਹਦੇ ਤੇ ਡਿਪਾਰਟਮੈਂਟ ਨੇ ਐਕਸ਼ਨ ਲੈਂਦੇ ਹੋਏ ਉਸ ਤੇ ਰੈੱਡ ਪੇਂਟ ਵੀ ਕਰਵਾਇਆ ਸੀ ਤੇ ਅਸੀਂ ਉੱਤੇ ਨੋਟਿਸ ਬੋਰਡ ਵੀ ਲਿਖਵਾਤਾ ਸੀਗਾ ਵੀ ਇਹਦਾ ਜਿਹੜਾ ਪਾਣੀ ਹੈ ਪੀਣ ਯੋਗ ਨਹੀਂ ਹੈ ਤੇ ਇਹਦੀ ਵਰਤੋਂ ਨਾ ਕੀਤੀ ਜਾਵੇ। ਉਸ ਦੇ ਤਹਿਤ ਹੀ ਅਸੀਂ ਇਹ ਜਿਹੜੇ ਹੈਗੇ ਆ ਪੇਂਟ ਕਰਵਾਏ ਸੀ ਜੀ ਨਲਕੇ।
ਤੇ ਸਰ, ਹੋਰ ਕਿੰਨੇ ਹੋਰ ਹੋ ਸਕਦੇ ਇਸ ਤਰ੍ਹਾਂ ਨਾਲ, ਕਿ ਕੁਝ ਹੋਰ ਕਰਵਾਏ ਜੀ?
ਆਹ ਸੈਂਪਲ ਸਾਡੇ ਕੋਲੇ ਟੋਟਲ ਇਹ ਜਿਹੜੇ ਲੈ ਕੇ ਆਏ ਸੀ, ਸੱਤ ਸੈਂਪਲ ਲੈ ਕੇ ਆਏ ਸੀਗੇ ਜੀ ਮੋਰਚੇ ਵਾਲੇ। ਉਹਦੇ ਵਿੱਚੋਂ ਦੋ ਦੇ ਸੈਂਪਲ ਫੇਲ ਹੋਏ ਸੀਗੇ, ਪਾਏ ਗਏ ਸੀ। ਬਾਕੀ ਸਾਰੇ ਜਿਹੜੇ ਹੈਗੇ ਆ ਵਿਦਇਨ ਲਿਮਿਟ ਸੀਗੇ ਤੇ ਬਾਕੀ ਪਾਸ ਸੀਗੇ ਜੀ ਜਿਹੜੇ ਸੈਂਪਲ।
ਲੋਕਾਂ ਨੂੰ ਕੀ ਅਪੀਲ ਕਰਨੀ?
ਅਪੀਲ ਮੇਰੀ ਲੋਕਾਂ ਨੂੰ ਇਹੀ ਹੈ ਜੀ ਵੀ ਡਿਪਾਰਟਮੈਂਟ ਕਦੇ ਵੀ ਅਲਾਉ ਨਹੀਂ ਕਰਦਾ ਗਰਾਊਂਡ ਵਾਟਰ ਯੂਜ਼ ਕਰੋ, ਕਿਉਂਕਿ ਇਹ ਜਿੰਨੇ ਵੀ ਕੋਈ ਹੈਂਡ ਪੰਪ ਜਾਂ ਟਿਊਬਵੈਲਸ ਲੱਗੇ ਹੋਏ ਆ, ਸਭ ਪ੍ਰਾਈਵੇਟ ਲੱਗੇ ਹੋਏ ਆ। ਸਾਡਾ ਜਿਹੜਾ ਸੋਰਸ ਹੈ ਜੀ, ਉਹ ਸਾਡਾ ਕੈਨਾਲ ਵਾਟਰ ਹੈ। ਅਸੀਂ ਆਪਣੇ ਜਿਹੜੇ ਵਾਟਰ ਵਰਕਸ ਤੋਂ ਸਪਲਾਈ ਕਰ ਰਹੇ ਆ, ਉਹ ਵੀ ਕੈਨਾਲ ਵਾਟਰ ਹੀ ਸਪਲਾਈ ਕਰ ਰਹੇ ਆ। ਤੇ ਮੇਰੀ ਇਹੀ ਅਪੀਲ ਹੈ ਸ਼ਹਿਰ ਵਾਸੀਆਂ ਨੂੰ ਵੀ ਉਹ ਜਿਹੜਾ ਹੈਗਾ ਨਹਿਰੀ ਪਾਣੀ ਹੈ ਜਿਹੜਾ, ਉਹਦਾ ਪ੍ਰਯੋਗ ਕਰਨ, ਗਰਾਊਂਡ ਵਾਟਰ ਨਾ ਯੂਜ਼ ਕਰਨ।